ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਪ੍ਰਧਾਨ ਮੰਤਰੀ narendra modi ਨੇ ਅਮ੍ਰਿਤ ਭਾਰਤ ਯੋਜਨਾ ਦੇ ਤਹਿਤ ਦੋ ਹਜ਼ਾਰ ਰੇਲਵੇ ਇਨਫਰਾਸਟ੍ਰਕਚਰ ਪ੍ਰੋਜੈਕਟ ਦੇਸ਼ ਨੂੰ ਕੀਤਾ ਸਮਰਪਿਤ। ਪੀਐਮ ਬੋਲੇ, ਸਤਾਈ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਅੰਮ੍ਰਿਤ ਭਾਰਤ ਸਟੇਸ਼ਨਾਂ ਵਿੱਚ ਉੱਨੀ ਹਜ਼ਾਰ ਕਰੋੜ ਰੁਪਏ ਦੇ ਨਾਲ ਜ਼ਿਆਦਾ ਲਾਗਤ ਦੇ ਹੋਣਗੇ ਨਿਰਮਾਣ ਕਾਰਜ, ਜਿਨ੍ਹਾਂ ਵਿੱਚ ਸਿੱਕਿਮ ਦੇ ਪਹਿਲੇ ਰੇਲਵੇ ਸਟੇਸ਼ਨ ਦੀ ਆਧਾਰਸ਼ਿਲਾ ਅਤੇ ਅਹਿਮਦਾਬਾਦ ਵਿੱਚ ਕਾਲੂਪੁਰ ਰੇਲਵੇ ਸਟੇਸ਼ਨ ਦਾ ਉਦਘਾਟਨ ਵੀ ਸ਼ਾਮਲ। Varanasi ਦੇ ਗਿਆਨਵਾਪੀ ਤਹਿਖਾਨੇ ਵਿੱਚ ਹਿੰਦੂਆਂ ਦੇ ਪੂਜਾ ਪਾਠ ਤੇ ਰੋਕ ਲਗਾਉਣ ਦੀ ਯਾਚਿਕਾ ਤੇ ਇਲਾਹਾਬਾਦ ਹਾਈ ਕੋਰਟ ਦੁਆਰਾ ਕੀਤਾ ਇਨਕਾਰ। ਹਾਈ ਕੋਰਟ ਨੇ gyanvapi masjid ਕਮੇਟੀ ਦੀ ਪੂਜਾ ਦੇ ਖਿਲਾਫ ਲੱਗੀ ਯਾਚਿਕਾ ਖਾਰਜ ਕਰ ਦਿੱਤੀ। ਦੱਸ ਦਈਏ ਕਿ varanasi ਜ਼ਿਲ੍ਹਾ ਕੋਰਟ ਨੇ ਇਕੱਤੀ ਜਨਵਰੀ ਨੂੰ ਤਹਿਖਾਨੇ ਵਿੱਚ ਵਿਆਸ ਪਰਿਵਾਰ ਨੂੰ ਪੂਜਾ ਕਰਨ ਦਾ ਦਿੱਤਾ ਸੀ ਅਧਿਕਾਰ। manipur ਦੇ ਦੋ ਪਿੰਡਾਂ ਵਿੱਚ ਭਾਰੀ ਮਾਤਰਾ ਵਿੱਚ ਹਥਿਆਰ ਕੀਤੇ ਬਰਾਮਦ। ਇਸ ਤੋਂ ਇਲਾਵਾ ਪੁਲਿਸ ਨੇ ਬਾਰਾਂ ਸੌ ਰੁਪਏ ਨਕਲੀ ਨੋਟ ਕੀਤੇ ਜ਼ਬਤ। ਇਸ ਮਾਮਲੇ ਵਿੱਚ ਕੇਸ ਦਰਜ ਕਰ ਅਗਲੇਰੀ ਜਾਂਚ ਪੁਲਿਸ ਨੇ ਕੀਤੀ ਸ਼ੁਰੂ। ਉੱਥੇ ਮੁੱਖ ਮੰਤਰੀ ਐਨ ਬਿਰੇਨ ਸਿੰਘ ਨੇ ਕਿਹਾ ਕਿ ਜਾਤੀ ਤਣਾਅ ਨੂੰ ਦੂਰ ਕਰਨ ਦੇ ਲਈ ਸ਼ਾਂਤੀ ਪਹਿਲ ਸ਼ੁਰੂ ਕਰ ਚੁੱਕੀ ਹੈ। ਹੁਣ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਕਿਸੇ ਵੀ ਸਥਿਤੀ ਤੋਂ ਨਜਿੱਠਣ ਦੇ ਲਈ ਸਾਰੇ ਖੇਤਰਾਂ ਵਿੱਚ ਸੁਰੱਖਿਆ ਬਲ ਕੀਤੇ ਜਾ ਚੁੱਕੇ ਨੇ ਤਾਇਨਾਤ। sarkari nokari ਦੀ ਤਲਾਸ਼ ਵਿੱਚ ਜੁਟੇ ਨੌਜਵਾਨਾਂ ਦੇ ਲਈ ਵੱਡੀ ਖਬਰ। Uttar Pradesh University of Medical Science Etawah ਦੇ ਤਰਫੋਂ ਨਰਸਿੰਗ ਆਫੀਸਰ ਦੇ ਅਹੁਦਿਆਂ ਤੇ ਨਿਕਲੀ ਬੰਪਰ ਭਰਤੀ। ਪੰਜ ਸੌ ਪੈਂਤੀ ਅਹੁਦਿਆਂ ਤੇ ਚੌਦਾਂ ਮਾਰਚ ਤੱਕ ਆਵੇਦਨ ਕਰ ਸਕਦੇ ਨੇ। ਲਾਜ਼ਮੀ ਆਰਕਸ਼ਿਤ ਸ਼੍ਰੇਣੀ ਦੇ ਪਾਤਰਾਂ ਨੂੰ ਸੂਬੇ ਸਰਕਾਰ ਦੇ ਆਰਕਸ਼ਣ ਨਿਯਮਾਂ ਦੇ ਮੁਤਾਬਿਕ ਦਿੱਤੀ ਜਾਵੇਗੀ ਛੋਟ। ਹਰਿਆਣਾ ਵਿੱਚ ਇੰਡੀਅਨ ਨੈਸ਼ਨਲ ਲੋਕਦਲ ਦੇ ਸੂਬਾ ਸਕੱਤਰ nafe singh rathee ਦੇ ਕਤਲ ਮਾਮਲੇ ਵਿੱਚ ਪੁਲਿਸ ਦਾ ਵੱਡਾ ਖੁਲਾਸਾ। ਪੁਲਿਸ ਦਾ ਕਹਿਣਾ ਕਿ ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਦੇ ਮਰਡਰ ਕੇਸ ਦੇ ਨਾਲ ਕਾਫੀ ਮਿਲਦਾ ਜੁਲਦਾ ਰਾਠੀ ਦੀ ਕਤਲ ਦਾ ਕੇਸ। ਦੋਨੋਂ ਹੱਤਿਆਕਾਂਡ ਨੂੰ ਇੱਕੋ ਸਟਾਈਲ ਵਿੱਚ ਦਿੱਤਾ ਗਿਆ ਅੰਜਾਮ। ਪੁਲਿਸ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦਾ ਮਰਡਰ ਗੈਂਗਸਟਰ ਲਾਰੈਂਸ ਦੇ ਗੁਰਗਿਆਂ ਨੇ ਕੀਤਾ ਸੀ ਅਤੇ ਰਾਠੀ ਦੀ ਹੱਤਿਆ ਦੇ ਵਿੱਚ ਵੀ ਲਾਰੈਂਸ ਗੈਂਗ ਦਾ ਨਾਮ ਆ ਰਿਹਾ ਸਾਹਮਣੇ। ਹਰਿਆਣਾ ਵਿੱਚ ਮੁੜ ਮੌਸਮ ਲਵੇਗਾ ਕਰਵਟ। ਆਗਾਮੀ ਦਿਨਾਂ ਦੇ ਵਿੱਚ ਬਰਸਾਤ ਅਤੇ ਗੜੇਮਾਰੀ ਦੀ ਮੌਸਮ ਵਿਭਾਗ ਨੇ ਜਤਾਈ ਸੰਭਾਵਨਾ। ਮੌਸਮ ਵਿਭਾਗ ਦਾ ਕਹਿਣਾ ਕਿ ਇਸ ਦਰਮਿਆਨ ਤੀਹ ਕਿਲੋਮੀਟਰ ਦੀ ਰਫ਼ਤਾਰ ਨਾਲ ਚੱਲਣਗੀਆਂ ਤੇਜ਼ ਹਵਾਵਾਂ। ਉੱਥੇ ਉਨੱਤੀ ਫਰਵਰੀ ਤੋਂ ਇੱਕ ਹੋਰ ਪੱਛਮੀ ਦਬਾਅ ਹੋ ਰਿਹਾ ਐਕਟਿਵ। ਵਿਭਾਗ ਦਾ ਕਹਿਣਾ ਹੈ ਕਿ ਵਿਪਰੀਤ ਦਿਸ਼ਾਵਾਂ ਦੀ ਹਵਾ ਦੇ ਮਿਲਣ ਦੇ ਨਾਲ ਮੌਸਮ ਦੇ ਵਿੱਚ ਬਾਰ-ਬਾਰ ਹੋ ਰਹੇ ਵੱਡੇ ਬਦਲਾਅ। ਪੰਜਾਬ ਵਿੱਚ ਕਿਸਾਨਾਂ ਦਾ ਟਰੈਕਟਰ ਮਾਰਚ। ਹਰਿਆਣਾ ਵਿੱਚ ਟੋਲ ਤੇ ਪ੍ਰਦਰਸ਼ਨ ਕਰ ਸਰਕਾਰ ਦੇ ਖਿਲਾਫ ਜਤਾਇਆ ਕਿਸਾਨਾਂ ਨੇ ਰੋਸ। ਦੱਸਦੀ ਕਿ ਕਿਸਾਨਾਂ ਦੇ ਸਮਰਥਨ ਵਿੱਚ ਪੂਰੇ ਦੇਸ਼ ਵਿੱਚ ਸੰਯੁਕਤ ਕਿਸਾਨ ਮੋਰਚਾ ਨੇ ਕੱਢਿਆ ਟਰੈਕਟਰ ਮਾਰਚ। ਉੱਥੇ ਕਿਸਾਨਾਂ ਨੇ ਕੇਂਦਰ ਤੋਂ ਵਾਰਤਾ ਦੇ ਵੀ ਦਿੱਤੇ ਸੰਕੇਤ। ਕਿਸਾਨ ਮਜ਼ਦੂਰ ਮੋਰਚਾ ਦੇ ਕੋਆਰਡੀਨੇਟਰ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਸਰਕਾਰ ਬਾਰਡਰ ਅਤੇ ਇੰਟਰਨੈਟ ਖੋਲ੍ਹਣ ਦਾ ਕੰਮ ਕਰ ਰਹੀ ਹੈ। ਹੁਣ ਇਸ ਮਾਹੌਲ ਵਿੱਚ ਸਹੀ ਤਰੀਕੇ ਨਾਲ ਹੋ ਸਕੇਗੀ ਗੱਲਬਾਤ। ਹਰਿਆਣਾ ਵਿੱਚ ਇਨੈਲੋ ਆਗੂ ਦੇ ਹਤਿਆਰੇ ਦਾ ਸੀਸੀਟੀਵੀ ਆਇਆ ਸਾਹਮਣੇ, ਜਿਸ ਵਿੱਚ ਬਦਮਾਸ਼ ਸਫੇਦ ਰੰਗ ਦੀ ਕਾਰ ਵਿੱਚ ਬੈਠੇ ਦਿਖਾਈ ਦੇ ਰਹੇ ਨੇ। ਡਰਾਈਵਰ ਦੇ ਬਗਲ ਵਾਲੀ ਸੀਟ ਤੇ ਬੈਠਾ ਹਮਲਾਵਰ ਫੋਨ ਤੇ ਗੱਲਬਾਤ ਕਰਦਾ ਦਿਖਾਈ ਦਿੱਤਾ। ਉੱਥੇ ਇਸ ਮਸਲੇ ਤੇ ਹਰਿਆਣਾ ਵਿਧਾਨ ਸਭਾ ਦੇ ਬਜਟ ਇਜਲਾਸ ਵਿੱਚ ਵੀ ਹੋਇਆ ਜੰਮ ਕੇ ਹੰਗਾਮਾ। ਅਨਿਲ ਵਿਜ ਬੋਲੇ, ਮਾਮਲੇ ਦੀ ਜਾਂਚ ਦੇ ਲਈ ਗਠਿਤ ਕੀਤੀ ਗਈ ਟੀਮਾਂ। ਉੱਥੇ ਕਾਂਗਰਸ ਨੇ ਹਾਈ ਕਮਾਨ ਦੇ ਜੱਜ ਜਾਂ ਸੀਬੀਆਈ ਤੋਂ ਕਰਵਾਈ ਜਾਵੇ ਮਾਮਲੇ ਦੀ ਜਾਂਚ। Ludhiana ਦੇ ਬੇਕਰੀ ਗੋਦਾਮ ਵਿੱਚ ਵੱਡਾ ਧਮਾਕਾ, ਖਾਣਾ ਬਣਾਉਂਦੇ ਸਮੇਂ ਸਿਲੰਡਰ ਦੇ ਨਾਲ ਭੜਕੀ ਅੱਗ, ਬਾਈਕ ਸਣੇ ਸਮਾਨ ਸੜ ਕੇ ਹੋਇਆ ਸਵਾਹ। Ludhiana ਦੇ ਗਣੇਸ਼ ਨਗਰ ਇਲਾਕੇ ਦੀ ਦੱਸੀ ਜਾ ਰਹੀ ਘਟਨਾ। ਗਨੀਮਤ ਰਹੀ ਕਿ ਹਾਦਸੇ ਦੇ ਸਮੇਂ ਕੋਈ ਵਿਅਕਤੀ ਮੌਕੇ ਤੇ ਮੌਜੂਦ ਨਹੀਂ ਸੀ। ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ, ਕੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਪਾਇਆ ਗਿਆ ਕਾਬੂ।
ਪੰਜਾਬ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਤੇ ਛੱਡੇ ਜ਼ੁਬਾਨੀ ਤੀਰ, ਸਿੱਧੂ ਨੂੰ ਵਿਆਹਾਂ ਵਾਲਾ ਸੂਟ ਦੱਸਿਆ, ਸੁਖਬੀਰ ਬਾਦਲ ਅਤੇ ਬਾਜਵਾ ਤੇ ਵੀ ਸਾਧੇ ਨਿਸ਼ਾਨੇ। ਦੱਸ ਦਈਏ ਕਿ ਮਾਨ ਸਰਕਾਰ ਤਰਫੋਂ ਤੋਂ ਚਾਰ ਸੌ ਸਤਵੰਜਾ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇਣ ਚੰਡੀਗੜ੍ਹ ਦੇ ਸੈਕਟਰ ਪੈਂਤੀ ਨਿਕਾਏ ਭਵਨ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਨੇ ਆਪਣੇ ਸੰਬੋਧਨ ਦਰਮਿਆਨ ਭਗਵੰਤ ਮਾਨ ਨੇ ਵਿਰੋਧੀ ਦਲਾਂ ਦੇ ਕੱਢੇ ਪਸੀਨੇ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।